ਚੈੱਕ ਦੇਣੇ, ਮੁਆਵਜ਼ੇ ਦੇ ਚੈੱਕ ਦੇਣੇ ਸ਼ੁਰੂ ਕਰ ਦਾਂਗੇ, ਤਾਂ ਕਿ ਤਿਉਹਾਰ ਤੋਂ ਪਹਿਲਾਂ ਪਹਿਲਾਂ ਕੋਈ ਦੀਵਾ ਬਾਲਣ ਦੀ, ਕੋਈ ਆਸ ਦਾ ਦੀਵਾ ਜਗਾਉਣ ਦੀ ਉਮੀਦ ਜਿਹੜੀ ਹੈ ਉਹ ਬਚੀ ਰਹੇ। ਮੈਂ ਅੱਜ ਜਦੋਂ ਆ ਰਿਹਾ ਸੀਗਾ, ਮੈਨੂੰ ਇਹ ਲਹਿਰਾ ਗਾਗਾ ਇਲਾਕਾ ਮੇਰੇ ਲਈ ਕੋਈ ਨਵਾਂ ਨਹੀਂ ਹੈਗਾ। ਮੈਂ ਕੱਲਾ ਕੱਲਾ ਏਰੀਆ ਜਾਣਦਾ, ਜਿੱਥੇ ਜਿੱਥੇ ਰੈਲੀਆਂ ਕਰਦੇ ਰਹੇ ਆ, ਜਿੱਥੇ ਆ ਮੰਡੀ ਦੇ ਵਿੱਚ ਦੀ ਲੰਘਿਆ ਕਿ ਇੱਥੇ ਰਾਤ ਨੂੰ ਆਪਾਂ ਨੇ ਗੱਡੀ ਦੀ ਛੱਤ ਤੇ ਚੜ੍ਹ ਕੇ ਰੈਲੀ ਕਰ ਲੈਂਦੇ ਸੀ। ਤੇ ਸਾਰਾ ਇਲਾਕਾ ਜਿਹੜਾ ਇਸ ਮੰਡੀ ਦੇ ਵਿੱਚ ਵੀ ਵੱਡੇ ਵੱਡੇ ਫੰਕਸ਼ਨ ਕੀਤੇ ਆ। ਸੋ ਜਿੰਨਾ ਪਿਆਰ ਤੁਸੀਂ ਦਿੱਤਾ ਹੈ, ਦੋ ਹਜ਼ਾਰ ਬਾਰਾਂ ਤੋਂ ਲਹਿਰੇ ਗਾਗੇ ਹਲਕੇ 'ਚ ਆਏ ਸੀਗੇ, ਰਾਜਨੀਤਿਕ ਜੀਵਨ ਇੱਥੋਂ ਸ਼ੁਰੂ ਹੋਇਆ। ਐਸੀ ਚਿਣਗ ਤੁਸੀਂ ਲਾਈ ਹੈ, ਐਸੀ ਜੋਤ ਤੁਸੀਂ ਜਗਾਈ ਹੈ ਕਿ ਉਹ ਤੋਂ ਬਾਅਦ ਚੱਲ ਸੋ ਚੱਲ। ਸੋ ਕਦੇ ਲਹਿਰੇ ਗਾਗੇ ਵਾਲਿਆਂ ਤੋਂ, ਸੰਗਰੂਰ ਵਾਲਿਆਂ ਤੋਂ ਕਦੇ ਮੈਂ ਵੱਡਾ ਨਹੀਂ ਹੋ ਸਕਦਾ। ਬਾਕੀ ਅਹੁਦੇ ਜਿੱਡੇ ਮਰਜ਼ੀ ਹੋ ਜਾਣ, ਪਰ ਮੈਂ ਤੁਹਾਡੇ ਤੋਂ ਕਦੇ ਵੱਡਾ ਨਹੀਂ ਹੋ ਸਕਦਾ, ਕਿਉਂਕਿ ਤੁਸੀਂ ਮੈਨੂੰ ਪਿਆਰ ਦਿੱਤਾ, ਤੁਸੀਂ ਮੇਰੇ ਮੈਨੂੰ ਹੌਸਲਾ ਦਿੱਤਾ। ਔਰ ਜਿਸ ਵੀ ਪੱਧਰ ਤੇ ਪਹੁੰਚੇ ਆ, ਪਰ ਆਪਦੇ ਲੋਕਾਂ ਤੋਂ, ਆਪਣੇ ਚਾਚਾ ਤਾਇਆਂ ਤੋਂ, ਆਪਣੇ ਭੂਆ ਫੁੱਫੜਾਂ ਤੋਂ, ਆਪਣੇ ਦੋਸਤਾਂ ਮਿੱਤਰਾਂ ਤੋਂ ਕਦੇ ਵੱਡੇ ਨਹੀਂ ਹੋ ਸਕਦੇ। ਆਪਣੇ ਟੀਚਰਸ ਤੋਂ, ਆਪਣੇ ਕੋਚਸ ਤੋਂ, ਆਪਣੇ ਮੈਂਟਰਸ ਤੋਂ ਕਦੇ ਵੀ ਵੱਡੇ ਨਹੀਂ ਹੋ ਸਕਦੇ। ਸੋ ਇੰਨੀ ਭਾਰੀ ਗਿਣਤੀ 'ਚ ਤੁਹਾਡਾ ਸੀਜ਼ਨ ਹੈ, ਮੰਡੀ ਦਾ ਵੀ ਸੀਜ਼ਨ ਹੈ, ਇੱਥੇ ਆਉਣਾ ਇਸ ਗੱਲ ਦਾ ਸੰਕੇਤ ਹੈ ਕਿ ਤੁਸੀਂ ਦਿਲੋਂ ਪਿਆਰ ਕਰਦੇ ਹੋ। ਔਰ ਇਹੋ ਜਿਹੇ ਪੁੰਨ ਦੇ ਕੰਮਾਂ ਵਾਸਤੇ ਤਾਂ ਆਪਾਂ ਹਮੇਸ਼ਾ ਪੰਜਾਬੀ ਅੱਗੇ ਰਹਿੰਦੇ ਹਾਂ, ਦਸਵੰਧ ਕੱਢਦੇ ਹਾਂ, ਭਾਵੇਂ ਕੋਈ ਖੁਸ਼ੀ ਵਾਸਤੇ ਦਸਵੰਧ ਕੱਢਣਾ ਹੋਵੇ, ਭਾਵੇਂ ਕਿਸੇ ਆਪਦਾ ਦੇ ਵਿੱਚ ਦਸਵੰਧ ਕੱਢਣਾ ਹੋਵੇ। ਅਸੀਂ ਤਾਂ ਤੁਰਕੀ 'ਚ ਭੁਚਾਲ ਆ ਜੇ, ਉੱਥੇ ਜਾ ਕੇ ਲੰਗਰ ਲਾ ਲੈਂਦੇ ਹਾਂ ਜੀ। ਅਸੀਂ ਤਾਂ ਭੁੱਜ ਦੇ ਵਿੱਚ ਗੁਜਰਾਤ 'ਚ ਭੁਚਾਲ ਆਇਆ, ਉੱਥੇ ਜਾ ਕੇ ਸਾਡਾ ਲੰਗਰ ਲੱਗ ਜਾਂਦਾ। ਕੇਰਲਾ 'ਚ ਸੁਨਾਮੀ ਆ ਜੇ ਜਾਂ ਕਿਤੇ ਹੋਰ ਸੁਨਾਮੀ ਆ ਜੇ, ਹੜ੍ਹ ਆ ਜਾਣ, ਉੱਥੇ ਜਾ ਕੇ ਸਾਡਾ ਲੰਗਰ ਲੱਗ ਜਾਂਦਾ ਜੀ। ਆ ਤਾਂ ਹੁਣ ਸਾਡੇ ਆਪਣੇ ਲੋਕਾਂ ਤੇ ਭੀੜ ਪਈ ਹੈ, ਤਾਂ ਇੱਥੇ ਤਾਂ ਜਾਣਾ ਹੀ ਜਾਣਾ। ਔਰ ਜਿੰਨੀਆਂ ਵੀ ਸੰਸਥਾਵਾਂ, ਨੌਜਵਾਨ ਵੀਰ, ਸਮਾਜਿਕ ਸੰਸਥਾਵਾਂ, ਧਾਰਮਿਕ ਸੰਸਥਾਵਾਂ, ਇੰਡੀਵਿਜੂਅਲ ਵੀ ਪਿੰਡਾਂ ਨੇ ਜਾ ਕੇ ਉੱਥੇ ਦੋ ਦੋ ਤਿੰਨ ਤਿੰਨ ਪਿੰਡ ਅਡਾਪਟ ਕੀਤੇ ਨੇ ਉਧਰਲੇ ਪਾਸੇ, ਕਪੂਰਥਲੇ ਵਾਲੇ ਪਾਸੇ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਇਸ ਪੰਜਾਬ ਦੇ ਪਰਿਵਾਰ ਦਾ ਮੁਖੀਆ ਹੋਣ ਦੇ ਨਾਤੇ ਕਿ ਆਪਸ 'ਚ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ, ਇੱਕ ਦੂਜੇ ਨਾਲ ਹੱਥ ਨਾਲ ਹੱਥ ਫੜ ਕੇ ਜੋ ਕਮਾਲ ਕਰਕੇ ਦਿਖਾਈ ਹੈ ਪੰਜਾਬ ਨੇ, ਇਹ ਮਿਸਾਲ ਦੁਨੀਆ 'ਚ ਕਿਤੇ ਹੋਰ ਨਹੀਂ ਮਿਲਦੀ, ਇਕੱਲੀ ਪੰਜਾਬ 'ਚ ਹੀ ਮਿਲ ਸਕਦੀ ਹੈ। ਕਿਸੇ ਹੋਰ ਸੂਬੇ 'ਚ ਇੰਨੇ ਹੜ੍ਹ ਆਏ ਹੋਣ, ਕਈ ਸਾਲ ਉਹ ਸੂਬਾ ਉੱਠ ਨਹੀਂ ਸਕਦਾ, ਪਰ ਅਸੀਂ ਪੰਜਾਬੀ ਹਾਂ ਅਸੀਂ, ਡਿੱਗਦੇ ਵੀ ਹਾਂ ਪਰ ਨਾਲ ਨਾਲ ਖੜੇ ਵੀ ਹੋਣਾ ਜਾਣਦੇ ਹਾਂ। ਬੜੀਆਂ ਲੜਾਈਆਂ ਸਾਡੇ ਬਜ਼ੁਰਗਾਂ ਨੇ ਝੱਲੀਆਂ ਨੇ, ਬੜੇ ਧਾੜਵੀ ਆਏ ਦਿੱਲੀ ਨੂੰ ਲੁੱਟਣ, ਤਾਂ ਸਾਡੇ ਬਜ਼ੁਰਗ ਉਹਨਾਂ ਨਾਲ ਜਾਂਦੇ ਹੋਏ ਤੇ ਆਉਂਦੇ ਹੋਏ ਦੋ ਦੋ ਵਾਰੀ ਉਹਨਾਂ ਨਾਲ ਲੜਦੇ ਰਹੇ। ਤਾਂ ਸਾਡੇ ਖੂਨ ਦੇ ਵਿੱਚ ਸੰਕਟਾਂ ਨਾਲ ਜੂਝਣਾ ਸਾਡੇ ਖੂਨ ਦੇ ਵਿੱਚ ਲਿਖਿਆ ਹੋਇਆ ਹੈ। ਗੁਰੂ ਸਾਹਿਬ ਦੀ ਪ੍ਰੇਰਣਾ, ਪੀਰਾਂ ਫਕੀਰਾਂ ਦੇਵੀ ਦੇਵਤਿਆਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ। ਹੁਣ ਪੰਜਾਬ ਨੂੰ ਪੁਨਰਵਾਸ ਮੋਡ ਦੇ ਵਿੱਚ ਲੈ ਕੇ ਜਾਣਾ ਹੈ। ਤੁਸੀਂ ਹੈਰਾਨ ਹੋ ਜਾਓਗੇ, ਬੱਤੀ ਸੌ ਸਰਕਾਰੀ ਸਕੂਲ ਜਿਹੜੇ ਨੇ ਉਹ ਮਲਬਾ ਬਣ ਗਏ, ਉੱਨੀ ਕਾਲਜ ਜਿਹੜੇ ਨੇ ਮਲਬੇ ਦਾ ਢੇਰ ਬਣ ਗਏ। ਹੋਰ ਤਾਂ ਹੋਰ ਬਹੁਤ ਸਾਰੇ ਬੱਚਿਆਂ ਦੀਆਂ ਸਿਲੇਬਸ ਦੀਆਂ ਕਿਤਾਬਾਂ ਹੀ ਰੁੜ ਗਈਆਂ ਜੀ ਪਾਣੀ 'ਚ। ਜਦੋਂ ਘਰ ਹੀ ਰੁੜ ਗਿਆ, ਵਿੱਚ ਹੀ ਕਿਤਾਬਾਂ ਰੁੜ ਗਈਆਂ। ਹੁਣ ਉਹਨਾਂ ਬੱਚਿਆਂ ਨੂੰ ਸਿਲੇਬਸ ਦੀਆਂ ਕਿਤਾਬਾਂ ਵੀ ਲੈ ਕੇ ਦੇਣੀਆਂ। ਰੰਗਲਾ ਪੰਜਾਬ ਸੁਸਾਇਟੀ ਜਿਹੜੀ ਹੈ, ਪੰਜਾਬ ਸਰਕਾਰ ਵੱਲੋਂ ਵਿੱਤ ਮੰਤਰਾਲੇ ਦੇ ਅੰਡਰ ਬਣਾਈ ਹੈ। ਭਾਰਤ ਦੇ ਵਿੱਤ ਮੰਤਰਾਲੇ ਦੇ ਕੋਲੋਂ ਇਨਕਮ ਟੈਕਸ ਦੀ ਐਗਜ਼ੈਂਪਸ਼ਨ ਲਈ ਹੈ, ਛੋਟਾਂ ਲਈਆਂ ਨੇ, ਤਾਂ ਉਹਦੇ 'ਚ ਕੋਈ ਵੀ ਬੰਦਾ ਯੋਗਦਾਨ ਪਾ ਸਕਦਾ ਹੈ। ਉਹਦੇ 'ਚ ਸੀਐਸਆਰ ਦਾ ਪੈਸਾ ਵੀ ਆ ਸਕਦਾ ਹੈ, ਜਿਹੜਾ ਇੰਡਸਟਰੀ ਵਾਲੇ ਆਪਣੇ ਪ੍ਰੋਫਿਟ ਦਾ ਇੱਕ ਹਿੱਸਾ ਜਮ੍ਹਾਂ ਕਰਾਉਂਦੇ ਨੇ, ਉਹਨੂੰ ਸੀਐਸਆਰ ਕਹਿੰਦੇ ਆ। ਉਹਦੇ 'ਚ ਐਮਪੀ ਜਿਹੜੇ ਨੇ ਪੂਰੇ ਦੇਸ਼ ਦੇ, ਉਹ ਚਾਹੇ ਰਾਜ ਸਭਾ ਦੇ ਨੇ ਚਾਹੇ ਲੋਕ ਸਭਾ ਦੇ ਨੇ, ਇੱਕ ਕਰੋੜ ਰੁਪਈਆ ਆਪਣੇ ਐਮਪੀ ਲੈਡ ਚੋਂ ਪਾ ਸਕਦੇ ਨੇ। ਇਸ ਕਰਕੇ ਸਾਨੂੰ ਨਵਾਂ ਬਣਾਉਣਾ ਪਿਆ। ਜਿਹੜਾ ਰੂਟੀਨ ਦਾ ਸੀਐਮ ਰਿਲੀਫ ਫੰਡ ਹੈ, ਉਹਦੇ 'ਚ ਐਮਪੀ ਜਿਹੜਾ ਪੈਸੇ ਨਹੀਂ ਪਾ ਸਕਦਾ, ਉਹ 'ਚ ਸੀਐਸਆਰ ਦਾ ਪੈਸਾ ਨਹੀਂ ਆ ਸਕਦਾ। ਉਹ 'ਚ ਕੋਈ ਬਾਹਰਲੇ ਮੁਲਕਾਂ 'ਚ ਬੈਠੇ ਆ, ਗਏ ਪੰਜਾਬ ਤੋਂ ਹੀ ਹੋਏ ਆ, ਉਹ ਵੀ ਪ੍ਰਮਾਤਮਾ ਨੇ ਮਿਹਨਤ ਕਰਕੇ ਉਹਨਾਂ ਦੇ ਖਜ਼ਾਨੇ ਭਰੇ ਹੋਏ ਨੇ, ਵੈਲ ਆਫ ਨੇ, ਬੜੀ ਕਿਰਪਾ, ਉਹ ਵੀ ਆਪਣੇ ਪੰਜਾਬ ਲਈ ਕੁਝ ਕਰਨਾ ਚਾਹੁੰਦੇ ਆ, ਉਹ ਵੀ ਪੈਸੇ ਪਾ ਸਕਦੇ ਆ ਉੱਥੇ ਬੈਠੇ। ਔਰ ਕੱਲੇ ਕੱਲੇ ਪੈਸੇ ਦਾ ਹਿਸਾਬ ਹੋਊਗਾ, ਚੇਅਰਮੈਨ ਉਹਦਾ ਮੁੱਖ ਮੰਤਰੀ ਆਪ ਹੁੰਦਾ। ਤੇ ਪੈਸੇ ਦੇ ਮਾਮਲੇ 'ਚ ਪੌਣੇ ਚਾਰ ਸਾਲ ਹੋ ਗਏ, ਇੱਕ ਰੁਪਈਏ ਦਾ ਵੀ ਕੋਈ ਇਲਜ਼ਾਮ ਸਾਡੇ ਤੇ ਲਾ ਕੇ ਦਿਖਾ ਦਿਓ ਕਿ ਇੱਕ ਰੁਪਈਆ ਭਗਵੰਤ ਮਾਨ ਸਰਕਾਰੀ ਜਿਹੜਾ ਖਾ ਗਿਆ। ਮੈਂ ਤਾਂ ਇੱਥੋਂ ਤੱਕ ਕਿਹਾ ਹੋਇਆ ਕਿ ਜੇ ਇੱਕ ਰੁਪਈਆ ਖਾ ਲਿਆ, ਸਮਝ ਲਓ ਰੁਪਈਆ ਨਹੀਂ ਖਾਧਾ, ਮੈਂ ਸਲਫਾਸ ਦੀ ਗੋਲੀ ਖਾ ਲਈ। ਇਸ ਲੈਵਲ ਤੱਕ ਇੱਥੇ ਇਸ ਚਿੱਕੜ ਵਾਲੇ ਮਾਹੌਲ 'ਚ ਆਪਣਾ ਦਾਮਨ ਸਾਫ਼ ਰੱਖਣਾ ਬਹੁਤ ਔਖਾ ਹੈ ਜੀ। ਇਹ ਤੁਹਾਡੇ ਆਸ਼ੀਰਵਾਦ ਸਦਕਾ ਪ੍ਰਮਾਤਮਾ ਨੇ ਸੁਮੱਤ ਬਖਸ਼ੀ ਹੈ, ਬਲ ਬਖਸ਼ਿਆ। ਲੋਕਾਂ ਦੀ ਸੇਵਾ ਚੋਂ ਹੀ ਸੰਤੁਸ਼ਟੀ ਮਿਲਦੀ ਹੈ, ਪੈਸੇ ਵਾਲਿਆਂ ਨੂੰ ਸੰਤੁਸ਼ਟੀ ਨਹੀਂ ਮਿਲਦੀ। ਉਹ ਕਹਿੰਦੇ ਹਾਂ, ਅੱਠ ਦਸ ਕਮਰਿਆਂ ਵਾਲਾ ਘਰ ਵੀ ਅੱਠ ਦਸ ਕਮਰਿਆਂ ਵਾਲਾ ਘਰ ਵੀ ਹਜ਼ੂਰ ਹੁੰਦਾ ਹੈ। ਬੰਦਾ ਤਾਂ ਇੱਕ ਕਮਰੇ 'ਚ ਹੀ ਸੌਂਦਾ ਹੈ, ਬਾਕੀ ਕਮਰਿਆਂ 'ਚ ਉਹਦਾ ਗਰੂਰ ਹੁੰਦਾ ਹੈ। ਸੌਣਾ ਤਾਂ ਉਨੀ ਜਗ੍ਹਾ ਤੇ ਹੀ ਹੈ, ਰੋਟੀਆਂ ਉਹੀ ਦੋ ਖਾਣੀਆਂ, ਬਲਕਿ ਜ਼ਿਆਦਾ ਪੈਸੇ ਦੀ ਟੈਨਸ਼ਨ 'ਚ ਡਾਕਟਰ ਵੀ ਘਟਾ ਦਿੰਦਾ ਵੀ ਕੱਦੂ ਦਾ ਸੂਪ ਪੀਆ ਕਰੋ, ਕਰੇਲੇ ਦਾ ਸੂਪ ਪੀਆ ਕਰੋ। ਸੋ ਇਹ ਜ਼ਿਆਦਾ ਵੀ ਮਾੜਾ ਹੈ, ਇਹ ਘੱਟ ਵੀ ਮਾੜਾ ਹੈ। ਜ਼ਿਆਦੇ ਵਾਲਾ ਜੇ ਘੱਟ ਵਾਲੇ ਨੂੰ ਦਸਵੰਧ ਕੱਢ ਲੇ, ਉਹਨੂੰ ਜਿੰਨੀ ਖੁਸ਼ੀ ਮਿਲੂਗੀ ਨਾ, ਜਿੰਨਾ ਸੰਤੁਸ਼ਟ ਮਿਲੂਗਾ, ਉਹ ਦੁਨੀਆ 'ਚ ਕਿਤੇ ਉਹਦੇ ਕਰੰਸੀ ਦੇ ਵਿੱਚ ਕੋਈ ਕਿਸੇ ਦੀ ਕੀਮਤ ਨਹੀਂ ਹੈ। ਅੱਜ ਇਹਨਾਂ ਜੋੜੀਆਂ ਨੂੰ ਆਸ਼ੀਰਵਾਦ ਦੇਣ ਆਏ ਹੋ, ਆਮ ਘਰਾਂ ਦੇ ਧੀਆਂ ਪੁੱਤ ਨੇ। ਇਹਨਾਂ ਨੇ ਧੀਆਂ ਵਾਲਿਆਂ ਨੇ, ਖਾਸ ਤੌਰ ਤੇ ਮਾਪਿਆਂ ਨੇ ਸੋਚਿਆ ਨਹੀਂ ਹੋਣਾ ਕਿ ਸਾਡੇ ਧੀ ਸਾਡੀ ਧੀ ਦਾ ਵਿਆਹ ਜਿਹੜਾ ਉਹ ਬਿਨਾਂ ਕਿਸੇ ਜ਼ਮੀਨ ਗਹਿਣੇ ਧਰੇ ਜਾਂ ਬਿਨਾਂ ਕਿਸੇ ਕਰਜ਼ਾ ਲਏ ਤੋਂ ਹੋ ਜਾਊਗਾ। ਇਸ ਤਰ੍ਹਾਂ ਦੇ ਸਮਾਜਿਕ ਤੇ ਪੁੰਨ ਦੇ ਕੰਮਾਂ 'ਚ ਹਿੱਸਾ ਜ਼ਰੂਰ ਲਿਆ ਕਰੋ। ਮੈਂ ਨਹੀਂ ਕਹਿੰਦਾ ਕਿ ਪੈਸੇ ਦਿਓ, ਤੁਹਾਡਾ ਆਉਣਾ ਹੀ ਇਹਨਾਂ ਲਈ ਅੱਜ ਬੜਾ ਵੱਡਾ ਆਸ਼ੀਰਵਾਦ ਹੈ। ਪੂਰੀ ਦੁਨੀਆ 'ਚ ਟੀਵੀਆਂ ਤੇ ਅਖਬਾਰਾਂ 'ਚ ਫੋਟੋਆਂ ਜਾਣਗੀਆਂ। ਇਹੀ ਆਪਾਂ ਚਾਹੁੰਦੇ ਹੁੰਦੇ ਆ, ਹੋਰ ਕੀ ਕਰਦੇ ਹੁੰਦੇ ਕਿ ਭਾਈ ਸਾਡਾ ਸਮਾਜ ਦੇ ਵਿੱਚ ਨਾਂ ਹੋਵੇ, ਸਾਨੂੰ ਵੀ ਚਾਰ ਬੰਦੇ ਜਾਣਦੇ ਹੋਣ। ਮੇਰੇ ਸਾਹਮਣੇ ਮੇਰੇ ਪੁਰਾਣੇ ਸਾਥੀ ਬੈਠੇ ਆ, ਮੂਨਕ ਵਾਲੇ, ਮੰਡਵੀ ਵਾਲੇ, ਸਲੇਮਗੜ੍ਹ ਰਾਜਲਹੇੜੀ ਵਾਲੇ, ਲੇਲਾਂ ਵਾਲੇ, ਪਾਪੜਿਆਂ ਵਾਲੇ, ਬੱਲਰਿਆਂ ਵਾਲੇ, ਢੀਂਡਸੇ ਵਾਲੇ, ਸ਼ਾਦੀ ਹਰੀ ਵਾਲੇ, ਹਰਿਆਊ ਵਾਲੇ, ਕੱਲਾ ਕੱਲਾ ਪਿੰਡ ਯਾਦ ਹੈ। ਇੱਥੋਂ ਖੱਬੇ ਨੂੰ ਨਿਕਲ ਜੋ ਖਾਈ ਆਉਂਦਾ ਪਹਿਲਾਂ, ਖਾਈ ਵਾਲੇ, ਨੰਗਲੇ ਵਾਲੇ, ਖੋਖਰ ਵਾਲੇ, ਮੈਂ ਦੇਖੀ ਜਾਂਦਾ ਸਾਰੇ ਬੈਠੇ ਆ। ਖੰਡੇਬਾਦ ਵਾਲੇ ਬੈਠੇ ਆ, ਸਤਵੰਤ ਜੀ, ਕਾਮਰੇਡ ਸਾਹਿਬ, ਪਟਾਲਾਂ ਕਲਾਂ, ਪਟਾਲ ਖੁਰਦ, ਸੋ ਇੱਕ ਇੱਕ ਪਿੰਡ ਮੇਰੇ।